ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਅਸੀਂ ਸਾਰੀ ਟੀਮ ਦੇ ਮੈਂਬਰ ਜਾ ਰਹੇ ਹਾਂ ਬਾਬਾ ਭਾਗੀ ਸ਼ਾਹ ਦੇ ਦਰਬਾਰ, ਜੋ ਕਿ ਮਸਤਾਂ ਦਾ ਦਰਬਾਰ ਹੈ। ਇਹ ਦਰਬਾਰ ਦੋਸਤੋ ਤਲਵਾੜੇ ਪੈਂਦਾ ਵਾ। ਹੁਣ ਅਸੀਂ ਕਿਸ ਰੋਡ ਥਾਣੀ ਜਾਵਾਂਗੇ, ਉਹ ਵੀ ਤੁਹਾਨੂੰ ਮੈਂ ਅੱਗੇ ਦੱਸਾਂਗਾ। ਬਾਕੀ ਅਸੀਂ ਇੱਥੇ ਦਸੂਹੇ ਤੋਂ ਜਿਹੜਾ ਕਮਾਈ ਦੇਵੀ ਨੂੰ ਰੋਡ ਜਾਂਦਾ ਵਾ, ਉੱਥੇ ਅਸੀਂ ਰੁਕੇ ਹੋਏ ਸੀਗੇ, ਕਿਉਂਕਿ ਮੌਸਮ ਬਹੁਤ ਵਧੀਆ ਸੀਗਾ ਔਰ ਟੀਮ ਵਾਲਿਆਂ ਨੇ ਇੱਥੇ ਖਾਣੀ ਸੀਗੀ ਰੋਟੀ ਔਰ ਉਹਨਾਂ ਨੂੰ ਲੱਗ ਗਈ ਹੋਈ ਸੀ ਭੁੱਖ। ਉਹ ਤੋਂ ਬਾਅਦ ਦੋਸਤੋ, ਲੋ ਜੀ, ਹੁਣ ਅਸੀਂ ਪਹੁੰਚ ਹੀ ਗਏ ਹਾਂ ਬਾਬਾ ਭਾਗੀ ਸ਼ਾਹ ਦੇ ਦਰਬਾਰ। ਇਹ ਦਰਬਾਰ ਦੀ ਬਾਹਰਲੇ ਸਾਈਡ ਦਾ ਵਿਊ ਆ, ਜੋ ਵੀ ਤੁਸੀਂ ਦੇਖ ਰਹੇ ਹੋ। ਇਹ ਬਹੁਤ ਹੀ ਵਧੀਆ ਔਰ ਡਾਢੀ ਸਰਕਾਰਾਂ ਦਾ ਦਰਬਾਰ ਆ। ਤੁਸੀਂ ਵੀ ਜਿਹੜੇ ਦਸੂਹੇ 'ਚ ਰਹਿੰਦੇ ਆ ਜਾਂ ਤਲਵਾੜੇ ਰਹਿੰਦੇ ਆ ਜਾਂ ਮੁਕੇਰੀਆਂ ਰਹਿੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਦਰਬਾਰ ਬਾਰੇ ਪਤਾ ਹੋਣਾ ਕਿ ਬਾਬਾ ਭਾਗੀ ਸ਼ਾਹ ਸਰਕਾਰ ਕੌਣ ਸੀ ਔਰ ਇਹ ਇਹਨਾਂ ਦਾ ਕੀ ਜਲਵਾ ਸੀਗਾ। ਬਾਕੀ ਦੋਸਤੋ, ਇਸ ਦਰਬਾਰ ਤੇ ਮੈਂ ਵੀ ਅੱਜ ਫਸਟ ਟਾਈਮ ਆਇਆ ਵਾਂ, ਕਿਉਂਕਿ ਅੱਜ ਹੀ ਇਸ ਦਰਬਾਰ ਤੇ ਆਉਣ ਦਾ ਮੈਨੂੰ ਮੌਕਾ ਮਿਲਿਆ। ਬਾਕੀ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ। ਔਰ ਲੋ ਜੀ, ਹੁਣ ਅਸੀਂ ਅੰਦਰ ਦਰਬਾਰ ਦੇ ਐਂਟਰ ਹੋ ਗਏ ਸੀਗੇ। ਇੱਥੇ ਸਾਨੂੰ ਸਭ ਤੋਂ ਪਹਿਲਾਂ ਦਰਸ਼ਨ ਹੋਏ ਸ਼ਿਵ ਭੋਲੇਨਾਥ ਦੇ। ਹੁਣ ਜੀ ਅਸੀਂ ਜਾਵਾਂਗੇ ਦਰਬਾਰ ਦੇ ਅੰਦਰ, ਜਿੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ, ਤੇ ਉੱਥੇ ਟੇਕਾਂਗੇ ਆਪਣਾ ਮੱਥਾ ਔਰ ਆਪਣੀਆਂ ਭੁੱਲਾਂ ਚੁੱਕਾਂ ਕਰਾਵਾਂਗੇ ਮਾਫ ਸਰਕਾਰਾਂ ਕੋਲ। ਲੋ ਜੀ, ਹੁਣ ਇਹ ਬਾਬਾ ਜੀ ਦਾ ਇਹ ਜਗ੍ਹਾ ਵਾ ਔਰ ਇੱਥੇ ਹੀ ਬਾਬਾ ਜੀ ਦੀ ਮੂਰਤੀ ਲਗਾਈ ਹੋਈ ਹੈ ਸੰਗਤਾਂ ਨੇ। ਇਹ ਬਾਬਾ ਭਾਗੀ ਸ਼ਾਹ ਸਰਕਾਰ ਆ, ਜਿਨ੍ਹਾਂ ਦਾ ਬਹੁਤ ਹੀ ਜ਼ਿਆਦਾ ਜਲਵਾ ਵਾ ਔਰ ਬਹੁਤ ਹੀ ਜ਼ਿਆਦਾ ਰੁਤਬਾ ਵਾ। ਦੂਰੋਂ ਦੂਰੋਂ ਇੱਥੋਂ ਲੋਕ ਮੱਥਾ ਟੇਕਣ ਆਉਂਦੇ ਆ। ਇਹ ਦੋਸਤੋ ਬਾਬਾ ਜੀ ਦੀ ਦਰਗਾਹ ਵਾ, ਮੇਨ ਜਗ੍ਹਾ ਇਹ ਅੰਦਰ ਬਣੀ ਹੋਈ ਹੈ, ਜਿੱਥੇ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ। ਔਰ ਨਾਲ ਹੀ ਇੱਥੇ ਥੋੜ੍ਹੀ ਜਿਹੀ ਲਾਈਟ ਉਹਨਾਂ ਨੇ ਬੰਦ ਕੀਤੀ ਹੋਈ ਸੀ ਦਰਗਾਹ ਵਾਲਿਆਂ ਨੇ, ਇਸ ਕਰਕੇ ਮੈਂ ਲਾਈਟ ਜਗਾਈ ਨਹੀਂ। ਇਹ ਬਾਬਾ ਜੀ ਦਾ ਥੱਲੇ ਭਾਗੀ ਸ਼ਾਹ ਸਰਕਾਰਾਂ ਦਾ ਚਿਰਾਗ ਬਲਦਾ ਵਾ, ਜੋ ਕਿ ਹਮੇਸ਼ਾ 24 ਘੰਟੇ ਬਲਦਾ ਰਹਿੰਦਾ ਵਾ। ਔਰ ਮੱਥਾ ਟੇਕਣ ਤੋਂ ਬਾਅਦ ਦੋਸਤੋ ਮੈਨੂੰ ਮਿਲਿਆ ਜੀ ਇੱਥੇ ਲੱਡੂ ਦਾ ਪ੍ਰਸ਼ਾਦ। ਇਹ ਸਭ ਤੋਂ ਮਹਿੰਗਾ ਤੋਹਫਾ ਸਰਕਾਰਾਂ ਨੇ ਮੈਨੂੰ ਦਿੱਤਾ, ਜੋ ਕਿ ਅੱਜ ਮੇਰੀ ਕਿਸਮਤ ਦੇ ਵਿੱਚ ਸੀਗਾ। ਉਸ ਤੋਂ ਬਾਅਦ ਜੀ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਜੀ ਆਪਣੇ ਘਰ ਨੂੰ। ਜੈ ਬਾਬਾ ਭਾਗੀ ਸ਼ਾਹ ਸਰਕਾਰ ਦੀ। ਬਾਬਾ ਜੀ ਸਾਰਿਆਂ ਤੇ ਮਿਹਰ ਕਰਨ, ਆਪਣਾ ਸਾਰਿਆਂ ਤੇ ਹੱਥ ਰੱਖਣ ਔਰ ਸਭ ਦੀਆਂ ਮੰਗੀਆਂ ਹੋਈਆਂ ਮੁਰਾਦਾਂ ਪੂਰੀਆਂ ਕਰਨ। ਲੋ ਜੀ, ਹੁਣ ਅਸੀਂ ਨਿਕਲ ਪਏ ਹਾਂ ਜੀ ਆਪਣੇ ਘਰਾਂ ਨੂੰ। ਬਾਕੀ ਦੋਸਤੋ, ਅੱਜ ਮੌਸਮ ਬਹੁਤ ਵਧੀਆ ਸੀਗਾ। ਸਵੇਰ ਦੀ ਤਲਵਾੜੇ ਸਾਈਡ ਬਾਰਿਸ਼ ਹੋ ਰਹੀ ਸੀਗੀ। ਜਦੋਂ ਅਸੀਂ ਪਹੁੰਚੇ ਘੋਗਰੇ ਜੀ, ਇੱਥੇ ਆ ਕੇ ਦੇਖਿਆ, ਇੱਥੇ ਤਾਂ ਬਿਲਕੁਲ ਕੜਾਕੇ ਦੀ ਧੁੱਪ ਚੜ੍ਹੀ ਹੋਈ ਸੀਗੀ। ਔਰ ਇਹ ਦੇਖ ਕੇ ਸਾਡਾ ਥੋੜ੍ਹਾ ਜਿਹਾ ਮੂਡ ਅਪਸੈਟ ਹੋ ਗਿਆ, ਕਿਉਂਕਿ ਸਾਨੂੰ ਅੱਜ ਇਹ ਲੱਗ ਰਿਹਾ ਸੀਗਾ ਕਿ ਮੌਸਮ ਪੂਰੀ ਦਿਹਾੜੀ ਠੰਡਾ ਹੀ ਰਹੂਗਾ। ਬਾਕੀ ਆਪਣੇ ਵੀਰ ਦਾ ਇਹ ਛੋਟਾ ਜਿਹਾ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਵੱਧ ਤੋਂ ਵੱਧ ਸਪੋਰਟ ਕਰਿਓ, ਤਾਂ ਜੋ ਮੈਂ ਇਸ ਚੈਨਲ ਤੇ ਵੱਧ ਤੋਂ ਵੱਧ ਵੀਡੀਓ ਪਾ ਸਕਾਂ। ਬਾਕੀ ਇਸ ਮੁੰਡੇ ਨੂੰ ਤਾਂ ਤੁਸੀਂ ਜਾਣਦੇ ਹੋ, ਇਹ ਆਪਣੀ ਡਰਾਈਵਿੰਗ ਦਾ ਪੂਰਾ ਫੁੱਲ ਮਜ਼ਾ ਲੈ ਰਿਹਾ ਸੀਗਾ ਔਰ ਰੋਟੀ ਖਾ ਕੇ ਹੁਣ ਇਹਨੂੰ ਆ ਰਹੀ ਸੀਗੀ ਨੀਂਦ। ਹੁਣ ਜੀ ਮੈਂ ਪਹੁੰਚ ਗਿਆ ਹਾਂ ਜੀ ਦਸੂਹੇ, ਟੀਮ ਵਾਲੇ ਮੇਰੇ ਚਲ ਗਏ ਸੀਗੇ। ਤੇ ਇਹ ਛੋਟਾ ਜਿਹਾ ਵਲੌਗ ਦੇਖਣ ਲਈ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.